Hello, ਹਾਂਜੀ, sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਅੱਜ ਦੀ ਆਪਣੀ ਵੀਡੀਓ ਸ਼ੁਰੂ। ਦਿਨ ਹੈਗਾ ਜੀ ਸ਼ੁੱਕਰਵਾਰ ਦਾ, ਟਾਈਮ ਜਿਹੜਾ ਸ਼ਾਮ ਦਾ ਹੈ। ਟਾਈਮ ਇੱਥੇ ਵੱਜ ਗਏ ਨੇ ਜੀ 6 ਤੇ ਆਪਾਂ ਮੱਝਾਂ ਨੂੰ ਸਾਰਾ ਜਾਣੀ ਕਿ ਕੰਮ ਧੰਦਾ ਆਪਣਾ ਮੱਝਾਂ ਲੋਕ ਖਤਮ ਹੋ ਚੁੱਕਿਆ ਸੀ। ਕਹਿਣ ਦਾ ਮਤਲਬ ਕਿ ਇਹਨਾਂ ਦੀਆਂ ਧਾਰਾਂ ਵਗੈਰਾ ਕੱਢ ਲਈਆਂ ਸੀ, ਫੀਡ ਵਗੈਰਾ, ਕੱਖ ਕੰਡਾ ਸਾਰਾ A to Z ਕੰਮ ਜਿਹੜਾ ਖਤਮ ਸੀ ਤੇ ਰੱਜੀਆਂ ਪੁੱਜੀਆਂ ਸੀਗੀਆਂ ਤੇ ਆਪਾਂ ਇਹਨਾਂ ਨੂੰ ਕੱਢਤਾ ਬਾਹਰ। ਤੇ ਹੁਣ ਆਪਾਂ ਬਾਹਰ ਬੰਨ੍ਹ ਦਿੰਦੇ ਹਾਂ, ਜਾਣੀ ਕਿ ਕਿਉਂਕਿ ਹੁਣ ਮੌਸਮ ਬਦਲਣੇ ਕਰਕੇ ਤੇ ਆਪਾਂ ਰਾਤ ਦੇ ਟਾਈਮ 'ਤੇ ਮੱਝਾਂ ਨੂੰ ਬਾਹਰ ਹੀ ਬੰਨ੍ਹ ਦਿੰਦੇ ਹੁੰਦੇ ਹਾਂ। ਤੇ ਆਪਾਂ ਮੱਝਾਂ ਨੂੰ ਬੰਨ੍ਹਤਾ ਬਾਹਰ ਤੇ ਮੈਂ ਕਿਹਾ ਵੀ ਚੱਲ ਹੁਣ ਆਪਾਂ ਜਿਹੜੀ ਇੱਥੋਂ ਸਾਫ਼ ਸਫਾਈ ਉਹ ਵੀ ਕਰ ਲੈਂਦੇ ਹਾਂ, ਕਿਉਂਕਿ ਹਲੇ ਬਾਬਾ ਜੀ ਨਹੀਂ ਪੜ੍ਹਨ ਲੱਗੇ ਸੀ ਗੁਰਦੁਆਰਾ ਸਾਹਿਬ, ਕਿਉਂਕਿ ਜਦੋਂ ਰਹਿਰਾਸ ਦਾ ਟਾਈਮ ਹੁੰਦਾ ਉਸ ਟਾਈਮ 'ਤੇ ਤਾਂ ਮੈਂ ਨਹੀਂ ਸੁੰਬਰਦੀ ਇੱਥੋਂ। ਤੇ ਜਿਸ ਦਿਨ ਥੋੜ੍ਹਾ ਜਿਹਾ ਵੀ ਜਲਦੀ ਹੋ ਜੇ ਕੰਮ ਤਾਂ ਜਲਦੀ ਇਹਨਾਂ ਨੂੰ ਬਾਹਰ ਕੱਢ ਦਈਏ ਤਾਂ ਫਿਰ ਮੈਂ ਸੁੰਬਰ ਦਿੰਦੀ ਹੁੰਦੀ ਹਾਂ, ਤੇ ਕਿਉਂਕਿ ਉਹਨਾਂ ਹੀ ਸਵੇਰੇ ਆਪਾਂ ਨੂੰ ਜਿਹੜਾ ਥੋੜ੍ਹਾ ਜਿਹਾ ਸੌਖੇ ਰਹੀਦਾ। ਤੇ ਲਓ ਜੀ, ਆਪਾਂ ਸਾਰਾ ਇੱਥੋਂ ਸੁੰਬਰ ਕੇ ਤੇ ਚੱਕ ਦਿੰਦੇ ਹਾਂ ਗੋਹਾ। ਤੇ ਹਾਂਜੀ, ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਮਾਰਨਿੰਗ ਦਾ ਟਾਈਮ, ਕਿਉਂਕਿ ਸ਼ਾਮ ਨੂੰ ਕੱਲ੍ਹ ਮੈਂ ਸ਼ਾਮ ਨੂੰ ਜਦੋਂ ਅੰਦਰੋਂ ਸਾਫ਼ ਸਫਾਈ ਕੀਤੀ ਸੀ, ਉਸ ਤੋਂ ਬਾਅਦ ਫਿਰ ਮੈਂ ਕੋਈ ਵੀ ਵੀਡੀਓ ਨਹੀਂ ਬਣਾਈ ਹੈਗੀ। ਤੇ ਉਸ ਤੋਂ ਬਾਅਦ ਇਹ ਹੈਗਾ ਜੀ ਅਗਲੇ ਦਿਨ ਦਾ ਸਵੇਰ ਦਾ ਟਾਈਮ ਤੇ ਆਪਾਂ ਪਸ਼ੂਆਂ ਨੂੰ ਜਿਵੇਂ ਅੰਦਰ ਕਰਤਾ ਸੀਗਾ ਖੁਰਲੀਆਂ 'ਤੇ, ਹੈ ਨਾ, ਤੇ ਹੁਣ ਆਪਾਂ ਇੱਥੋਂ ਬਾਹਰੋਂ ਜਿਵੇਂ ਗੋਹਾ ਚੱਕਦੇ ਹਾਂ ਤੇ ਬਾਹਰੋਂ ਹੁਣ ਗੋਹਾ ਚੱਕ ਕੇ ਤੇ ਇੱਥੋਂ ਸੁੰਬਰ ਦਾਂਗੇ, ਸਾਫ਼ ਕਰ ਦਾਂਗੇ, ਕਿਉਂਕਿ ਰਾਤ ਦੇ ਟਾਈਮ 'ਤੇ ਪਸ਼ੂ ਇੱਥੇ ਬੰਨੇ ਹੁੰਦੇ ਨੇ ਤਾਂ ਰਾਤ ਨੂੰ ਥੋੜ੍ਹਾ ਜਿਹਾ ਜ਼ਿਆਦਾ ਖਲਾਰਾ ਪਾ ਦਿੰਦੀਆਂ ਨੇ। ਤੇ ਹਾਂਜੀ, ਉਸ ਤੋਂ ਬਾਅਦ ਇੱਥੇ ਹੈਗਾ ਜੀ ਸ਼ਾਮ ਦਾ ਟਾਈਮ ਤੇ ਆਪਾਂ ਬਣਾ ਰਹੇ ਹਾਂ ਸ਼ਾਮ ਵਾਸਤੇ ਸਬਜ਼ੀ। ਸਬਜ਼ੀ ਜਿਹੜੀ ਮੈਂ ਬਣਾਉਂਗੀ ਜੀ, ਮੈਂ ਬਣਾਉਂਗੀ ਆਲੂ ਪਕੌੜੇ। ਤੇ ਜਿਹੜੇ ਪਕੌੜੇ ਆ ਉਹ ਘਰੇ ਹੀ ਬਣਾਉਂਗੀ ਮੈਂ, ਬਾਜ਼ਾਰ ਤੋਂ ਲੈ ਕੇ ਆਉਣ ਨਾਲੋਂ ਜਿਹੜੇ ਘਰੇ ਆਪਾਂ ਪਕੌੜੇ ਬਣਾਉਂਦੇ ਆ ਉਹ ਜ਼ਿਆਦਾ ਸਵਾਦ ਬਣਦੀ ਹੈ, ਜਾਣੀ ਕਿ ਉਹਨਾਂ ਦੀ ਸਬਜ਼ੀ ਜ਼ਿਆਦਾ ਸਵਾਦ ਬਣਦੀ ਆ। ਤੇ ਮੈਂ ਬੇਸਣ ਮੰਗਵਾ ਲੈਂਦੀ ਹੁੰਦੀ ਹਾਂ ਅਤੇ ਬੇਸਣ ਤੋਂ ਪਕੌੜੇ ਘਰੇ ਹੀ ਬਣਾ ਲੈਂਦੀ ਹੁੰਦੀ ਹਾਂ। ਬੂੰਦੀ ਵਗੈਰਾ ਵੀ ਘਰੇ ਬਣਾ ਲੈਂਦੀ ਹੁੰਦੀ ਹਾਂ ਅਤੇ ਪਕੌੜੇ ਚਾਹੇ ਹੈ ਨਾ ਬਰੀਕ ਪਕੌੜੀਆਂ ਬਣਾਉਣੀਆਂ ਹੁਣ ਥੋੜ੍ਹਾ ਜਿਹਾ ਇਹਨਾਂ ਨੂੰ ਬਰੀਕ ਕਰ ਦਿੰਦੀ ਹਾਂ। ਤੇ ਆਪਾਂ ਬੇਸਣ ਲੈ ਲਿਆ ਸੀਗਾ ਜੀ ਇੱਥੇ, ਅਤੇ ਬੇਸਣ ਦੇ ਵਿੱਚ ਨਮਕ, ਮਿਰਚ ਅਤੇ ਥੋੜ੍ਹਾ ਜਿਹਾ ਜੀਰਾ ਪਾ ਲਿਆ ਸੀਗਾ, ਜੀਰਾ ਪਾਊਡਰ ਪਾਇਆ ਸੀਗਾ ਅਤੇ ਥੋੜ੍ਹਾ ਜਿਹਾ ਨਾ ਮੈਂ ਤੇਲ ਪਾਇਆ ਸੀ ਇਹਦੇ ਵਿੱਚ। ਇਹਦੇ ਨਾਲ ਥੋੜ੍ਹਾ ਜਿਹਾ ਪਕੌੜੇ ਜਿਹੜੇ ਉਹ ਵਧੀਆ ਬਣ ਜਾਂਦੇ ਨੇ। ਤੇ ਉਸ ਤੋਂ ਬਾਅਦ ਉਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਤੇ ਹੁਣ ਆਪਾਂ ਇੱਥੋਂ ਪਾਣੀ ਦੇ ਨਾਲ ਅਤੇ ਇਹਨੂੰ ਇੱਕ ਆਟੇ ਵਾਂਗੂ ਗੁੰਨ ਲੈਂਦੇ ਹਾਂ।
ਤੇ ਹਾਂਜੀ ਲਓ ਜੀ, ਆਪਾਂ ਜਿਹੜਾ ਆਟਾ ਸੀਗਾ ਯਾਨੀ ਕਿ ਬੇਸਣ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਤੇ ਹੁਣ ਆਪਾਂ ਇਹਦੇ ਤੋਂ ਜਿਵੇਂ ਇਸ ਤਰ੍ਹਾਂ ਪਕੌੜੇ ਜਿਹੜੇ ਉਹ ਬਣਾ ਲੈਂਦੇ ਹਾਂ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਗਾ, ਬਹੁਤ ਜਲਦੀ ਬਣ ਜਾਂਦੇ ਨੇ। ਤੇ ਆਪਣਾ ਜਿਹੜਾ ਮਸਾਲਾ ਵਗੈਰਾ ਉਹ ਪਹਿਲਾਂ ਹੀ ਮੈਂ ਕੁੰਡੇ ਦੇ ਵਿੱਚ ਕੁੱਟ ਕੇ ਰੱਖ ਲਿਆ ਸੀਗਾ, ਸਾਰੀ ਤਿਆਰੀ ਕਰ ਲਈ। ਤੇ ਬਸ ਹੁਣ ਨਾਲ ਦੀ ਨਾਲ ਆਪਾਂ ਜਿਵੇਂ ਪਕੌੜੇ ਬਣਾ ਕੇ ਤੇ ਫਿਰ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਾਂਗੇ। ਤੇ ਇਹਨਾਂ ਨੂੰ ਫਰਾਈ ਕਰਨ ਤੋਂ ਬਾਅਦ ਫਿਰ ਉਸੇ ਤੇਲ ਦੇ ਵਿੱਚ ਹੀ ਆਪਾਂ ਸਬਜ਼ੀ ਨੂੰ ਤੜਕਾ ਲਗਾ ਦਿਆਂਗੇ, ਕਿਉਂਕਿ ਜਿਹੜੇ ਘਰੇ ਆਪਾਂ ਬਣਾਉਂਦੇ ਆ ਨਾ ਪਕੌੜੇ, ਇਹ ਬਹੁਤ ਜ਼ਿਆਦਾ ਸਵਾਦ ਬਣਦੇ ਨੇ। ਜਿਹੜੇ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਹਾਂ, ਨਾਲੇ ਤਾਂ ਇਸ ਤਰ੍ਹਾਂ ਹੁੰਦਾ ਵੀ ਪਤਾ ਨਹੀਂ ਉਹ ਕਦੋਂ ਕਦੇ ਬਣੇ ਪਏ ਹੁੰਦੇ ਨੇ, ਹੈ ਨਾ, ਅਤੇ ਨਾਲੇ ਉਹ ਮੈਨੂੰ ਵੀ ਸਾਨੂੰ ਜਾਣੀ ਕਿ ਪਸੰਦ ਨਹੀਂ ਹੈਗੇ ਉਹ, ਉਹਨਾਂ ਦੀ ਸਬਜ਼ੀ ਜਿਹੜੀ ਘੱਟ ਪਸੰਦ ਆਉਂਦੀ ਹੈ। ਜਿਹੜੇ ਘਰੇ ਬਣਾ ਕੇ ਅਸੀਂ ਸਬਜ਼ੀ ਬਣਾਉਂਦੇ ਹਾਂ ਉਹ ਜ਼ਿਆਦਾ ਪਸੰਦ ਆਉਂਦੀ ਹੈ। ਅਤੇ ਲਓ ਜੀ, ਆਪਾਂ ਸਾਰੇ ਪਕੌੜੇ ਜਿਹੜੇ ਆ ਦੇਖੋ ਬਣਾ ਕੇ ਰੱਖ ਲਏ। ਤਾਂ ਹੁਣ ਇੱਧਰ ਆਪਾਂ ਕੜਾਹੀ ਦੇ ਵਿੱਚ ਤੇਲ ਪਾਤਾ ਸੀ, ਜਿਹੜਾ ਤੇਲ ਪਾਇਆ ਹੋਇਆ ਮੈਂ ਉਹ ਕਲਕਿਆ ਹੋਇਆ ਤੇਲ ਹੀ ਸੀਗਾ। ਅਤੇ ਆਪਾਂ ਹੁਣ ਜਿਹੜੇ ਪਕੌੜੇ ਸੀ ਉਹ ਵੀ ਵਿੱਚ ਪਾਤੇ ਅਤੇ ਬਸ ਇਹ 2 ਮਿੰਟ ਦੇ ਵਿੱਚ ਫਰਾਈ ਹੋ ਜਾਣਗੇ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ ਇਹਨਾਂ ਨੂੰ। ਅਤੇ ਆਪਾਂ ਇਹਨਾਂ ਨੂੰ ਫਰਾਈ ਕਰਕੇ ਅਤੇ ਆਪਾਂ ਹੁਣ ਇਹਨੂੰ ਥਾਲ ਦੇ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾਉਂਦੇ ਹਾਂ ਅਲੱਗ-ਅਲੱਗ ਹੋ ਜਾਂਦੇ ਆ, ਇਸ ਤਰ੍ਹਾਂ ਨਹੀਂ ਹੈਗਾ ਵੀ ਇਹ ਨਿਖੜ ਸੋਰੀ ਜੁੜ ਜਾਣਗੇ ਆਪਸ ਵਿੱਚ। ਅਤੇ ਉਸ ਤੋਂ ਬਾਅਦ ਉਸੇ ਹੀ ਤੇਲ ਦੇ ਵਿੱਚ ਮੈਂ ਥੋੜ੍ਹਾ ਜਿਹਾ ਤੇਲ ਪਾਇਆ ਸੀ, ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਇਹਨਾਂ ਨੂੰ ਫਰਾਈ ਕੀਤਾ ਸੀ। ਅਤੇ ਉਸ ਤੋਂ ਬਾਅਦ ਉਸੇ ਤੇਲ ਦੇ ਵਿੱਚ ਹੀ ਆਪਾਂ ਜਿਹੜਾ ਮਸਾਲਾ ਕੁੱਟਿਆ ਸੀ, ਜਿਵੇਂ ਕਿ ਲਸਣ ਅਤੇ ਅਦਰਕ ਅਤੇ ਪਿਆਜ਼, ਅਤੇ ਆਹ ਕੁੰਡੇ ਦੇ ਵਿੱਚ ਮੈਂ ਪਹਿਲਾਂ ਕੁੱਟ ਕੇ ਰੱਖ ਲਿਆ ਸੀਗਾ। ਅਤੇ ਹੁਣ ਆਪਾਂ ਤੜਕਾ ਲਗਾ ਦਿੰਦੇ ਹਾਂ ਅਤੇ ਆਪਣਾ ਜਿਹੜਾ ਤੜਕਾ ਉਹ ਭੁੱਜ ਰਿਹਾ। ਅਤੇ ਲਓ ਜੀ, ਆਪਣਾ ਜਿਹੜਾ ਮਸਾਲਾ ਸੀਗਾ ਅਤੇ ਉਹ ਪੱਕ ਚੁੱਕਿਆ। ਅਤੇ 2 ਆਲੂ ਕੱਟੇ ਸੀਗੇ ਮੈਂ ਬਰੀਕ ਬਰੀਕ, ਅਤੇ ਆਲੂ ਪਾਤੇ ਵਿੱਚ ਹੀ, ਪਕੌੜੇ ਪਾਤੇ ਆਪਾਂ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਸਬਜ਼ੀ ਪੱਕਣ ਵਾਸਤੇ। ਤੇ ਲਓ ਜੀ, ਉਸ ਤੋਂ ਬਾਅਦ ਇੱਥੇ ਆਪਣੀ ਜਿਹੜੀ ਸਬਜ਼ੀ ਸੀਗੀ ਉਹ ਪੱਕ ਚੁੱਕੀ ਸੀ ਅਤੇ ਦੇਖੋ ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਆ। ਸਬਜ਼ੀ ਵੀ ਕਲਰ ਵੀ ਬਹੁਤ ਵਧੀਆ ਆਇਆ ਅਤੇ ਟੇਸਟ ਵੀ ਬਹੁਤ ਵਧੀਆ ਆਇਆ ਸੀਗਾ। ਅਤੇ ਬਿਲਕੁਲ ਵੀ ਘੁਲੇ ਨਹੀਂ ਪਕੌੜੇ, ਉਸ ਤਰ੍ਹਾਂ ਵੀ ਵਧੀਆ ਪਏ ਆ, ਜਾਣੀ ਕਿ ਬਹੁਤ ਟੇਸਟੀ ਸਬਜ਼ੀ ਬਣਦੀ ਹੈ ਇਸ ਤਰ੍ਹਾਂ ਤਰੀਕੇ ਦੇ ਨਾਲ ਜਦੋਂ ਆਪਾਂ ਘਰੇ ਪਕੌੜੇ ਬਣਾ ਕੇ ਬਣਾਉਣੇ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਕਿਉਂਕਿ ਬਾਜ਼ਾਰ ਦੇ ਵਿੱਚੋਂ ਲਿਆਉਣ ਨਾਲੋਂ ਘਰੇ ਬਣਾਏ ਜਿਹੜੇ ਉਹ ਜ਼ਿਆਦਾ ਵਧੀਆ ਰਹਿੰਦੇ ਆ। ਹਾਂਜੀ ਲਓ ਜੀ, ਇੱਥੇ ਇਹ ਹੈਗਾ ਜੀ ਸ਼ਨੀਵਾਰ ਦਾ ਮਾਰਨਿੰਗ ਦਾ ਟਾਈਮ ਆ। ਟਾਈਮ ਇੱਥੇ ਹੋਊਗਾ ਜੀ 9 ਵਜੇ ਦਾ। ਅਤੇ ਆਪਾਂ ਬੇਟੇ ਨੂੰ ਸਕੂਲ ਭੇਜਣ ਤੋਂ ਬਾਅਦ ਆਪਣੇ ਜਿਹੜੇ ਪਸ਼ੂਆਂ ਦੇ ਕੰਮ ਸੀਗੇ ਸਾਰੇ, ਜਾਣੀ ਕਿ ਆਪਣੇ ਬਾਹਰ ਵਾਲੇ ਸਾਰੇ ਕੰਮ ਖਤਮ ਹੋ ਚੁੱਕੇ ਨੇ। ਅਤੇ ਉਸ ਤੋਂ ਬਾਅਦ ਇੱਥੇ ਹੁਣ ਆਪਾਂ ਲੱਗੇ ਹਾਂ ਜੀ ਸਾਫ਼ ਸਫਾਈਆਂ ਕਰਨ, ਅਤੇ ਆਪਣਾ ਸਫਾਈਆਂ ਦਾ ਜਿਹੜਾ ਕੰਮ ਹੁਣ ਸ਼ੁਰੂ ਹੋ ਰਿਹਾ। ਅਤੇ ਇਹ ਨਾ ਬਾਰੀ ਪਹਿਲਾਂ ਇੱਥੇ ਜਾਣੀ ਕਿ ਇਹਨੂੰ ਨਾ ਮੈਂ ਖੋਲ੍ਹ ਕੇ ਸਾਫ਼ ਕਰ ਰਹੀ ਸੀ ਉੱਪਰੋਂ, ਕਿਉਂਕਿ ਕਾਫੀ ਸਾਰਾ ਘੱਟਾ ਜਿਹਾ ਮੈਨੂੰ ਦਿਖ ਰਿਹਾ ਸੀਗਾ ਅਤੇ ਮੈਂ ਕਿਹਾ ਚੱਲ ਇਸ ਤਰ੍ਹਾਂ ਵੀ ਖੋਲ੍ਹ ਕੇ ਸਾਫ਼ ਕਰ ਦਿੰਦੀ ਹਾਂ।
ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਬਾਰੀਆਂ ਵਗੈਰਾ ਝਾੜਦੇ ਹਾਂ, ਖਿੜਕੀਆਂ ਝਾੜ ਕੇ, ਤੇ ਨਾਲ ਮੈਂ ਕੰਧਾਂ ਵੀ ਝਾੜ ਦਿੰਦੀ ਹਾਂ, ਕਿਉਂਕਿ ਸਾਡੇ ਨਾ ਥੋੜ੍ਹੇ ਜਿਹੇ ਪਾਣੀ ਨਰਮ ਕਰਕੇ ਨਾ ਤੇ ਜਿਵੇਂ ਵਾਈਟ ਵਾਈਟ ਜਿਹਾ ਇਹ ਸ਼ੋਰਾ ਜਿਹਾ ਜੰਮ ਜਾਂਦਾ, ਤੇ ਉਹਦੇ ਕਰਕੇ ਨਾ ਫਿਰ ਥੋੜ੍ਹਾ ਜਿਹਾ ਜ਼ਿਆਦਾ ਔਖਾ ਹੋ ਜਾਂਦਾ। ਤਾਂ ਕਰਕੇ ਫਿਰ ਕਾਫੀ ਦਿਨਾਂ ਤੋਂ ਮੈਂ ਹਫ਼ਤੇ ਕੁ ਵਿੱਚੋਂ ਇਹਨੂੰ ਕੰਧਾਂ ਕੁੰਧਾਂ ਚੰਗੀ ਤਰ੍ਹਾਂ ਝਾੜ ਦਿੰਦੀ ਹੁੰਦੀ ਹਾਂ। ਤੇ ਲਓ ਜੀ, ਹੁਣ ਆਪਾਂ ਚੰਗੀ ਤਰ੍ਹਾਂ ਝਾੜ ਕੇ ਸਾਰੀਆਂ ਉੱਪਰੋਂ ਕੰਧਾਂ ਵੀ ਝਾੜ ਝਾੜ ਦਿੰਦੇ ਹਾਂ, ਤੇ ਫਿਰ ਆਪਾਂ ਝਾੜੂ ਲਗਾ ਲੈਂਦੇ ਹਾਂ ਤੇ ਸਮਾਨ ਨਾਲ ਦੀ ਨਾਲ ਆਪਾਂ ਸੈੱਟ ਕਰ ਦਿੰਦੇ ਹਾਂ ਸਾਰਾ। ਤੇ ਲਓ ਜੀ, ਆਪਾਂ ਕੰਧਾਂ ਵਗੈਰਾ ਝਾੜਨ ਤੋਂ ਬਾਅਦ ਤੇ ਨਾਲ ਦੀ ਨਾਲ ਜਿਵੇਂ ਸਮਾਨ ਵੀ ਸੈੱਟ ਕਰ ਲਿਆ, ਕਵਰ ਵਗੈਰਾ ਝਾੜ ਕੇ ਤੇ ਆਪਾਂ ਵਿਛਾ ਦਿੱਤੇ ਹੈਗੇ ਆ। ਤੇ ਹੁਣ ਆਪਾਂ ਝਾੜੂ ਕੱਢਦੇ ਹਾਂ, ਝਾੜੂ ਲਗਾ ਕੇ ਤੇ ਫਿਰ ਆਪਾਂ ਪੋਚਾ ਲਗਾਵਾਂਗੇ, ਕਿਉਂਕਿ ਬਾਕੀ ਸਾਰੇ ਕੰਮ ਨਿਬੇੜਨ ਤੋਂ ਬਾਅਦ ਫਿਰ ਜਦੋਂ ਆਪਾਂ ਝਾੜੂ ਪੋਚੇ ਦਾ ਕੰਮ ਕਰਦੇ ਹਾਂ ਤਾਂ ਫਿਰ ਵਧੀਆ ਤਸੱਲੀ ਦੇ ਨਾਲ ਜਾਣੀ ਕਿ ਹੈ ਨਾ ਕੰਮ ਆਪਾਂ ਸਾਰਾ ਨਿਬੇੜ ਲੈਂਦੇ ਹਾਂ, ਤੇ ਨਹੀਂ ਤਾਂ ਫਿਰ ਕਾਹਲ ਜਿਹੀ ਦੇ ਵਿੱਚ ਕੋਈ ਕੰਮ ਚੱਜ ਨਾਲ ਨਿਬੜਦਾ ਨਹੀਂ ਹੈਗਾ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਬੈੱਡਰੂਮ ਦੇ ਵਿੱਚ, ਤੇ ਚਾਦਰ ਵਗੈਰਾ ਮੈਂ ਝਾੜ ਕੇ ਵਿਛਾ ਲਈ ਸੀਗੀ, ਤੇ ਜਾਣੀ ਕਿ ਇੱਧਰੋਂ ਵੀ ਆਪਣਾ ਸੈਟਿੰਗ ਹੋ ਚੁੱਕੀ ਹੈ ਸਾਰੇ ਰੂਮ ਦੀ। ਤੇ ਬਸ ਹੁਣ ਆਪਾਂ ਝਾੜੂ ਲਗਾਉਂਦੇ ਹਾਂ ਤੇ ਬੈੱਡ ਦੇ ਨੀਚੋਂ ਵੀ ਚੰਗੀ ਤਰ੍ਹਾਂ ਕੱਢ ਲੈਂਦੇ ਹਾਂ। ਵੈਸੇ ਤਾਂ ਚਲੋ ਹਰ ਰੋਜ਼ ਕੱਢਦੇ ਹੁੰਦੇ ਹਾਂ, ਇੰਨਾ ਜ਼ਿਆਦਾ ਨਹੀਂ ਕੂੜਾ ਜਾਂਦਾ ਗਾ, ਪਰ ਫਿਰ ਵੀ ਹੈ ਨਾ ਘੱਟਾ ਜਿਹਾ ਜਿਵੇਂ ਜੰਮਿਆ ਰਹਿੰਦਾ, ਜਿਵੇਂ ਨੀਚੋਂ ਬੈੱਡ ਦੇ ਫਰਸ਼ ਜਿਹੜੀ ਵਾਈਟ ਵਾਈਟ ਜਿਹੀ ਹੋ ਜਾਂਦੀ ਹੈ। ਤੇ ਚਲੋ ਜੀ, ਸਾਰੇ ਹੁਣ ਆਪਾਂ ਪਹਿਲਾਂ ਝਾੜੂ ਲਗਾ ਲਈਏ। ਤੇ ਹਾਂਜੀ, ਕਿਉਂਕਿ ਜਿੰਨਾ ਟਾਈਮ ਆਪਣਾ ਜਿਹੜਾ ਘਰ ਸੀਗਾ ਉਹ ਸਾਫ਼ ਨਹੀਂ ਹੁੰਦਾ ਗਾ, ਤੇ ਓਨਾ ਟਾਈਮ ਆਪਣੇ ਮਨ ਨੂੰ ਜਿਹੜਾ ਸਕੂਨ ਨਹੀਂ ਮਿਲਦਾ, ਕਿਉਂਕਿ ਪੂਰਾ ਘਰ ਇਸ ਤਰ੍ਹਾਂ ਸਾਫ਼ ਹੋਵੇ, ਸਾਰਾ ਸਮਾਨ ਸੈੱਟ ਹੋਵੇ ਹੈ ਨਾ, ਜਿਹੜੀ ਚੀਜ਼ ਦੀ ਜਿਹੜੀ ਜਗ੍ਹਾ ਹੈ ਬਸ ਉਹ ਚੀਜ਼ ਉਸੇ ਜਗ੍ਹਾ 'ਤੇ ਸੈੱਟ ਹੋਵੇ ਨਾ, ਤਾਂ ਫਿਰ ਮਨ ਨੂੰ ਵੀ ਸਕੂਨ ਮਿਲਦਾ ਅਤੇ ਵੇਖਣ 'ਚ ਵੀ ਵਧੀਆ ਸੋਹਣਾ ਲੱਗਦਾ ਹੈ ਨਾ। ਤੇ ਇਸ ਕਰਕੇ ਹੀ ਮੇਰਾ ਘਰ ਜਿਵੇਂ ਥੋੜ੍ਹਾ ਜਿਹਾ ਨਾ ਜ਼ਿਆਦਾ ਸਾਫ਼ ਰਹਿੰਦਾ ਏ, ਕਿਉਂਕਿ ਮੈਂ ਜਿਹੜੀ ਚੀਜ਼ ਜਿੱਥੇ ਹੁੰਦਾ ਉਹਦਾ ਟਿਕਾਣਾ ਬਸ ਮੈਂ ਉੱਥੇ ਹੀ ਉਹ ਚੀਜ਼ ਰੱਖਦੀ ਹਾਂ, ਵੀ ਜਿਹੜੀ ਚੀਜ਼ ਜਿੱਥੋਂ ਚੱਕੀ ਉਹ ਚੀਜ਼ ਉੱਥੇ ਹੀ ਰੱਖੋ। ਕਿਉਂਕਿ ਮੈਂ ਆਪਣੇ ਬੇਟੇ ਨੂੰ ਵੀ ਇਹੀ ਗੱਲ ਕਹਿੰਦੀ ਹੁੰਦੀ ਹਾਂ ਵੀ ਜਿਹੜੀ ਚੀਜ਼ ਤੂੰ ਜਿੱਥੋਂ ਚੱਕੀ ਆ ਵੀ ਆਦਤ ਪਾ ਵੀ ਉਹ ਚੀਜ਼ ਉੱਥੇ ਹੀ ਰੱਖਣੀ ਆ, ਅਤੇ ਇਹਦੇ ਨਾਲ ਆਪਣਾ ਜਿਹੜਾ ਘਰ ਆ ਉਹ ਸੈੱਟ ਰਹਿੰਦਾ, ਤਾਂ ਹੀ ਸਾਫ਼ ਰਹਿੰਦਾ ਹੈ ਨਾ। ਤੇ ਲਓ ਜੀ, ਆਪਾਂ ਝਾੜੂ ਸਾਰਾ ਲਾਤਾ ਸੀਗਾ, ਜਾਣੀ ਕਿ ਝਾੜੂ ਕੱਢ ਲਿਆ ਸੀਗਾ। ਉਸ ਤੋਂ ਬਾਅਦ ਡਸਟਿੰਗ ਵਗੈਰਾ ਵੀ ਕਰ ਲਈ ਸੀ ਆਪਾਂ। ਤੇ ਹੁਣ ਲੱਗੇ ਆਪਾਂ ਪੋਚਾ ਲਗਾਉਣ। ਤੇ ਪਹਿਲਾਂ ਮੈਂ ਇਸ ਰੂਮ ਦੇ ਵਿੱਚ ਲਗਾ ਕੇ ਪੋਚਾ, ਤੇ ਫਿਰ ਜਾਣੀ ਕਿ ਆਪਾਂ ਆ ਗਏ ਸੀਗੇ ਬੈੱਡਰੂਮ ਦੇ ਵਿੱਚ। ਤੇ ਫਿਲਹਾਲ ਰਸੋਈ ਦੇ ਵਿੱਚ ਮੈਂ ਹਾਲੇ ਪੋਚਾ ਨਹੀਂ ਲਗਾਉਂਗੀ, ਕਿਉਂਕਿ ਇੱਧਰ ਸਾਰੇ ਪੋਚਾ ਲਗਾ ਕੇ ਉਸ ਤੋਂ ਬਾਅਦ ਮੈਂ ਰੋਟੀ ਬਣਾਉਂਗੀ। ਰੋਟੀ ਬਣਾ ਕੇ ਤੇ ਫਿਰ ਮੈਂ ਰਸੋਈ ਸਾਫ਼ ਕਰੂੰਗੀ ਬਾਅਦ ਵਿੱਚ, ਕਿਉਂਕਿ ਜੇਕਰ ਮੈਂ ਰਸੋਈ ਪਹਿਲਾਂ ਸਾਫ਼ ਕਰ ਲਾਂ ਹੈ ਨਾ, ਫਿਰ ਜਦੋਂ ਮੈਂ ਰੋਟੀ ਬਣਾਉਣੀ ਆ ਬਾਅਦ ਵਿੱਚ ਫਿਰ ਹੈ ਨਾ ਉਨਾ ਹੀ ਖਲਾਰਾ ਜਿਹਾ ਹੋ ਜਾਂਦਾ, ਫਿਰ ਮੈਨੂੰ ਦੁਬਾਰਾ ਚੱਕਣਾ ਪੈਂਦਾ। ਤਾਂ ਕਰਕੇ ਮੈਂ ਪਹਿਲਾਂ ਇੱਧਰੋਂ ਸਾਰਾ ਸਾਫ਼ ਕਰਕੇ ਫਿਰ ਮੈਂ ਰਸੋਈ ਦੇ ਵਿੱਚ ਜਾਊਂਗੀ, ਫਿਰ ਮੈਂ ਰੋਟੀ ਬਣਾ ਕੇ ਤੇ ਉਸ ਤੋਂ ਬਾਅਦ ਫਿਰ ਰਸੋਈ ਸਾਫ਼ ਕਰੂੰਗੀ।
ਤੇ ਚਲੋ ਜੀ, ਹੁਣ ਆਪਾਂ ਲਗਾ ਲਈਏ ਪੋਚਾ। ਤੇ ਤੁਹਾਨੂੰ ਰਿਕੁਐਸਟ ਆ, ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਪਲੀਜ਼ ਤੁਹਾਨੂੰ ਇੱਕ ਹੋਰ ਰਿਕੁਐਸਟ ਹੈ ਕਿ ਤੁਸੀਂ ਨਾ ਸ਼ੇਅਰ ਨਹੀਂ ਕਰਦੇ ਵੀਡੀਓ ਨੂੰ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ ਜਿਹੜੀ YouTube family ਆ ਉਹ ਵੱਡੀ ਹੋ ਸਕੇ, ਹੈ ਨਾ। ਕਿਉਂਕਿ ਸ਼ੇਅਰ ਕਰਨ ਦੇ ਉੱਪਰ ਹੀ ਆ ਜੀ, ਤੁਸੀਂ ਸ਼ੇਅਰ ਕਰਿਆ ਕਰੋ ਤੇ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਹੈ ਨਾ ਤੁਸੀਂ। ਬਾਕੀ ਵੈਸੇ ਬਹੁਤ ਸਾਰੇ ਭੈਣ ਭਰਾ ਹੈਗੇ ਨੇ ਜਿਹੜੇ ਸ਼ੁਰੂ ਤੋਂ ਜੁੜੇ ਨੇ ਮੇਰੇ ਨਾਲ, ਬਹੁਤ ਸਪੋਰਟ ਕਰਦੇ ਨੇ। ਬਾਕੀ ਵੀ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਆ ਕਿ ਤੁਸੀਂ ਸਪੋਰਟ ਕਰਿਆ ਕਰੋ, ਹੈ ਨਾ। ਵੈਸੇ ਤਾਂ ਮਿਹਨਤ ਵਾਲੇ ਬੰਦੇ ਨੂੰ ਥੋੜ੍ਹੀ ਜਿਹੀ ਸਪੋਰਟ ਘੱਟ ਮਿਲਦੀ ਹੁੰਦੀ ਹੈ ਤੇ ਨੱਚਣ ਟੱਪਣ ਵਾਲਿਆਂ ਨੂੰ ਜਿਹੜੀ ਸਪੋਰਟ ਆ ਉਹ ਜ਼ਿਆਦਾ ਮਿਲਦੀ ਹੁੰਦੀ ਆ। ਪਰ ਪਲੀਜ਼ ਤੁਸੀਂ ਨਾ ਜਿਹੜਾ ਮਿਹਨਤ ਵਾਲਾ ਬੰਦਾ ਹੁੰਦਾ ਜਾਂ ਜਿਹੜਾ ਦੱਸ ਹੀ ਚੁੱਕਿਆ ਹੁੰਦਾ ਕਿ ਮੈਂ ਮਜਬੂਰੀ ਕਾਰਨ ਆਇਆ, ਤਾਂ ਉਹਦੀ ਸਪੋਰਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਹੁਣ ਆਪਣਾ ਜਿਹੜਾ ਪੋਚਾ ਸੀਗਾ ਤਕਰੀਬਨ ਉਹ ਲੱਗ ਚੁੱਕਿਆ ਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਦੇ ਵਿੱਚ। ਤੇ ਆਪਾਂ ਬਣਾਉਣੀ ਸੀ ਚਟਨੀ। ਵੈਸੇ ਤਾਂ ਚਲੋ ਹੈ ਨਾ, ਆਪਣੀ ਜਿਹੜੀ ਰਾਤ ਸਬਜ਼ੀ ਬਣਾਈ ਸੀ ਆਲੂ ਪਕੌੜਿਆਂ ਦੀ, ਤੇ ਫਿਲਹਾਲ ਪਈ ਸੀਗੀ, ਸਰਦਾ ਸੀਗਾ। ਤੇ ਪਰ ਮੈਂ ਆਖਿਆ ਨਾ ਵੀ ਜਿਵੇਂ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਹੁੰਦੀਆਂ ਨੇ, ਉਹ ਇਸ ਤਰ੍ਹਾਂ ਜਿਵੇਂ ਉਹਨਾਂ ਦੀ ਚਟਨੀ ਨਾ ਬਹੁਤ ਜ਼ਿਆਦਾ ਸਵਾਦ ਬਣਦੀ ਆ, ਤੇ ਮੈਂ ਉਹਨਾਂ ਦੀ ਚਟਨੀ ਬਣਾ ਰਹੀ ਸੀਗੀ। ਤੇ ਜਿਹੜੀਆਂ ਸੁੱਕੀਆਂ ਮਿਰਚਾਂ ਉਹ ਥੋੜ੍ਹੀਆਂ ਕੁੱਟਣੀਆਂ ਔਖੀਆਂ ਹੁੰਦੀਆਂ, ਤਾਂ ਕਰਕੇ ਥੋੜ੍ਹਾ ਥੋੜ੍ਹਾ ਪਾਣੀ ਦਾ ਛਿੱਟਾ ਜਿਹਾ ਦੇ ਕੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਗੜ ਕੇ ਤਾਂ ਜਿਹੜੀ ਚਟਨੀ ਆ ਉਹ ਵਧੀਆ ਸਵਾਦ ਬਣਦੀ ਆ। ਤੇ ਮਿਰਚਾਂ ਆਪਾਂ ਰਗੜ ਲਈਆਂ ਸੀ ਤੇ ਉਸ ਤੋਂ ਬਾਅਦ ਆਪਾਂ ਪਿਆਜ਼ ਪਾ ਲੈਂਦੇ ਹਾਂ ਤੇ ਥੋੜ੍ਹਾ ਜਿਹਾ ਅਦਰਕ ਪਾਵਾਂਗੇ ਤੇ ਆਪਣੀ ਜਿਹੜੀ ਚਟਨੀ ਉਹ ਬਣ ਕੇ ਹੋ ਜੂਗੀ ਤਿਆਰ। ਹਾਂਜੀ, ਚਲੋ ਜੀ, ਆਪਾਂ ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਐਂਡ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.